ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਇੱਕ ਸਿਆਣੀ ਔਰਤ ਦੀ। ਔਰਤਾਂ ਤਾਂ ਸਾਰੀਆਂ ਹੀ ਸਿਆਣੀਆਂ ਹੁੰਦੀਆਂ, ਪਰ ਫਿਰ ਵੀ ਅਸੀਂ ਅਕਸਰ ਹੀ ਔਰਤਾਂ ਦੇ ਹੱਕ ਦੀ ਗੱਲ ਕਰਦੇ ਹਾਂ। ਇਸ ਸਮਾਜ ਵਿੱਚ ਬਹੁਤ ਤਰ੍ਹਾਂ ਦੇ ਲੋਕ ਆ, ਕੋਈ ਵੀ ਇੱਕ ਦੂਜੇ ਦੇ ਨਾਲ ਕਿਸੇ ਦਾ ਸੁਭਾਅ ਨਹੀਂ ਰਲਦਾ ਹੁੰਦਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਤੇ ਅੱਜ ਅਸੀਂ ਗੱਲ ਕਰਨੀ ਉਸ ਔਰਤ ਦੀ। ਤੁਸੀਂ ਸੁਣਿਆ ਨਾ ਕਹਾਵਤ, ਕਹਿੰਦੇ ਆ ਕਿ ਇੱਕ ਮਰਦ ਜਿਹੜਾ ਵਾ ਨਾ, ਉਹ ਵਿਗੜੀ ਹੋਈ ਔਰਤ ਨੂੰ ਜਿਹੜਾ ਸੁਧਾਰ ਸਕਦਾ, ਸੰਭਾਲ ਸਕਦਾ ਆ, ਤੇ ਇੱਕ ਔਰਤ ਦੇ ਕੋਲੋਂ ਸਾਊ ਮਰਦ ਨਹੀਂ ਸੰਭਾਲਿਆ ਜਾਂਦਾ। ਬੇਸ਼ੱਕ ਮੈਂ ਵੀ ਇੱਕ ਔਰਤ ਆ, ਪਰ ਜੋ ਗੱਲ ਅੱਜ ਅਸੀਂ ਕਰਨੀ ਆ ਨਾ, ਉਹ ਗੱਲ ਥੋੜ੍ਹੀ ਜਿਹੀ ਹਟ ਕੇ ਆ, ਕਿਉਂਕਿ ਕੁਝ ਔਰਤਾਂ ਵੀ ਐਵੇਂ ਦੀਆਂ ਹੁੰਦੀਆਂ। ਜ਼ਰੂਰੀ ਨਹੀਂ ਕਿ ਅਸੀਂ ਹਮੇਸ਼ਾ ਮਰਦਾਂ ਨੂੰ, ਵੀਰਾਂ ਨੂੰ ਹੀ ਗਲਤ ਕਹੀ ਜਾਈਏ ਕਿ ਉਹ ਔਰਤਾਂ 'ਤੇ ਅੱਤਿਆਚਾਰ ਕਰਦੇ ਆ, ਜਾਂ ਇਹ ਮਰਦ ਪ੍ਰਧਾਨ ਸਮਾਜ ਦੇ ਵਿੱਚ ਔਰਤਾਂ ਨੂੰ ਸਮਝਿਆ ਨਹੀਂ ਜਾਂਦਾ ਜਾਂ ਔਰਤਾਂ ਦੇ ਹੱਕ ਦੀ ਗੱਲ ਨਹੀਂ ਕੀਤੀ ਜਾਂਦੀ। ਪਰ ਜੇਕਰ ਮਰਦ ਜੁਰਤ ਵਾਲਾ, ਅਣਖ ਵਾਲਾ ਆ ਨਾ, ਤਾਂ ਉਹ ਵਿਗੜੀ ਹੋਈ ਔਰਤ ਨੂੰ ਵੀ ਸੁਧਾਰ ਲੈਂਦਾ ਵਾ, ਸੰਭਾਲ ਲੈਂਦਾ ਆ। ਪਰ ਜਿਨ੍ਹਾਂ ਔਰਤਾਂ ਨੂੰ ਚੰਗੇ ਪਤੀ ਮਿਲੇ ਹੁੰਦੇ ਆ ਨਾ, ਚੰਗੇ ਮਰਦ ਮਿਲੇ ਹੁੰਦੇ, ਸਾਊ ਮਰਦ ਮਿਲੇ ਹੁੰਦੇ ਆ, ਫਿਰ ਉੱਥੇ ਕੁਝ ਔਰਤਾਂ ਵੀ ਖਰਾਬੀਆਂ ਕਰ ਜਾਂਦੀਆਂ। ਮੈਂ ਸਾਰੀਆਂ ਦੀ ਗੱਲ ਨਹੀਂ ਕਰ ਰਹੀ, ਪਹਿਲਾਂ ਹੀ ਮੈਂ ਗੱਲ ਇਹ ਕਰਦੀ ਹੁੰਦੀ ਅਕਸਰ ਹੀ ਹਰ ਵੀਡੀਓ ਵਿੱਚ ਕਿ ਕੋਈ ਇੱਕ ਗੱਲ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ ਹੁੰਦੀ। ਸਮਾਜ ਵਿੱਚ ਲੋਕ ਵੱਖ-ਵੱਖ ਤਰ੍ਹਾਂ ਦੇ ਹੁੰਦੇ ਆ, ਤੇ ਫਿਰ ਜਿਨ੍ਹਾਂ ਕਈ ਔਰਤਾਂ ਨੂੰ ਸਾਊ ਮਰਦ ਮਿਲ ਜਾਂਦੇ ਆ ਨਾ, ਫਿਰ ਉਹ ਕੀ ਕਰਦੀਆਂ, ਉਹਦੀ ਇਸ ਭਲਮਾਨਸੀ ਦਾ ਨਾਜਾਇਜ਼ ਫਾਇਦਾ ਵੀ ਚੁੱਕਦੀਆਂ, ਉਸ ਸਾਊ ਇਨਸਾਨ ਦੇ ਸਿਰ 'ਤੇ ਚੜ੍ਹ ਕੇ ਵੀ ਨੱਚਦੀਆਂ ਤੇ ਉਹਦੇ ਕੋਲੋਂ ਆਪਣੀ ਹਰ ਇੱਕ ਗੱਲ ਵੀ ਮਨਵਾਉਂਦੀਆਂ ਤੇ ਫਿਰ ਉਹਨੂੰ ਰਿਸ਼ਤਿਆਂ ਤੋਂ ਦੂਰ ਵੀ ਕਰ ਦਿੰਦੀਆਂ। ਤੁਸੀਂ ਮੇਰੀ ਗੱਲ ਨੂੰ ਸਮਝ ਸਕਦੇ ਹੋ। ਕਈ ਵਾਰੀ ਔਰਤਾਂ ਕੀ ਕਰਦੀਆਂ, ਘਰੇਲੂ ਗੱਲਾਂ ਦੇ ਵਿੱਚ ਜੇਕਰ ਸਾਊ ਪਤੀ ਮਿਲਿਆ ਨਾ, ਉਹ ਸਮਝਦਾ ਸਾਰੀ ਗੱਲ ਨੂੰ ਕਿ ਇਹ ਆਪਣੇ ਪਿੱਛੇ ਆਪਣੇ ਪਰਿਵਾਰ ਨੂੰ ਛੱਡ ਕੇ ਮੇਰਾ ਕਰਕੇ ਆਈ ਇਸ ਘਰ ਵਿੱਚ, ਮੈਂ ਇਹਦੀ ਇੱਜ਼ਤ ਕਰਦਾ ਵਾਂ, ਰਿਸਪੈਕਟ ਕਰਦਾ ਵਾਂ, ਉਹਦੀ ਹਰ ਗੱਲ ਮੰਨਦਾ ਆ, ਉਹਨੂੰ ਪਿਆਰ ਕਰਦਾ ਆ। ਉੱਥੇ ਫਿਰ ਕੁਝ ਔਰਤਾਂ ਦਾ ਦਿਮਾਗ ਵੀ ਖਰਾਬ ਹੋ ਜਾਂਦਾ ਕਿ ਇਹ ਇਨਸਾਨ ਮੈਨੂੰ ਬਹੁਤ ਪਿਆਰ ਕਰਦਾ ਆ ਜਾਂ ਮੇਰੀ ਇੰਨੀ ਇੱਜ਼ਤ ਕਰਦਾ ਆ ਤੇ ਮੈਂ ਇਹਦੇ ਕੋਲੋਂ ਜੋ ਕਹੂੰਗੀ ਇਹਨੇ ਕਰ ਹੀ ਲੈਣਾ ਵਾ। ਉੱਥੇ ਔਰਤ ਨੂੰ ਵੀ ਸਮਝਣ ਦੀ ਲੋੜ ਆ ਕਿ ਜੇਕਰ ਅਗਲਾ ਇਨਸਾਨ ਸਾਊ ਆ, ਠੰਡੇ ਸੁਭਾਅ ਦਾ ਆ ਨਾ, ਤਾਂ ਫਿਰ ਉਹਦੇ ਨਾਲ ਵੀ ਧੱਕਾ ਨਾ ਕੀਤਾ ਜਾਵੇ, ਉਹਦੀ ਵੀ ਪੂਰੀ ਇੱਜ਼ਤ ਮਾਣ ਰਿਸਪੈਕਟ ਕੀਤਾ ਜਾਵੇ। ਕਿਉਂਕਿ ਕਈ ਵਾਰ ਅਸੀਂ ਔਰਤਾਂ ਨੂੰ ਵੀ ਗੱਲ ਕਰਦਿਆਂ ਸੁਣਦੇ ਆ ਨਾ, ਜਿਹੜੀ ਗੱਲ ਵਿੱਚੋਂ ਅਸੀਂ ਸਹਿਜੇ ਹੀ ਅੰਦਾਜ਼ਾ ਲਾ ਲੈਂਦੇ ਹਾਂ ਕਿ ਇਹ ਆਪਣੇ ਮਰਦ ਦੀ ਕਿੰਨੀ ਕੁ ਇੱਜ਼ਤ ਕਰਦੀ ਹੋਵੇਗੀ।
ਤੇ ਫਿਰ ਉੱਥੇ ਕੁਝ ਔਰਤਾਂ ਕੀ ਕਰਦੀਆਂ, ਫਿਰ ਉਸ ਸਾਊ ਬੰਦੇ ਦੇ ਸਿਰ 'ਤੇ ਚੜ੍ਹ ਜਾਂਦੀਆਂ, ਫਿਰ ਉਹਦੇ ਕੋਲ ਲਾਹੁਣੀਆਂ ਔਖੀਆਂ ਹੋ ਜਾਂਦੀਆਂ। ਫਿਰ ਉਹਨਾਂ ਨੂੰ ਨਿੱਕੀ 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 ਘਰ ਪਰਿਵਾਰ ਦੀ ਜਿਹੜੀ ਗੱਲਬਾਤ ਦੱਸ ਕੇ ਨਾ ਉਸ ਇਨਸਾਨ ਨੂੰ ਉਹਦੇ ਰਿਸ਼ਤਿਆਂ ਤੋਂ ਦੂਰ ਕਰ ਦਿੰਦੀਆਂ। ਸੋ ਇਸ ਕਰਕੇ ਇਹੋ ਜਿਹੀਆਂ ਔਰਤਾਂ ਜਿਹੜੀਆਂ ਨਾ, ਉਹਨਾਂ ਨੂੰ ਵੀ ਚਾਹੀਦਾ ਆ ਕਿ ਉਹ ਇਸ ਗੱਲ ਦਾ ਧਿਆਨ ਰੱਖਣ ਕਿ ਜੇਕਰ ਤੁਹਾਡੀ ਇੱਜ਼ਤ ਹੋ ਰਹੀ ਆ, ਤੁਹਾਡੀ ਇਹ ਇੱਜ਼ਤ ਕਰ ਰਿਹਾ ਇਨਸਾਨ, ਤੇ ਚੰਗੀ ਮਾਂ ਦੀ ਕੁੱਖ 'ਚੋਂ ਪੈਦਾ ਹੋਇਆ ਵਾ, ਤਾਂ ਕਰਕੇ ਉਹ ਤੁਹਾਡੀ ਇੰਨੀ ਇੱਜ਼ਤ ਕਰ ਰਿਹਾ, ਤੁਹਾਡਾ ਸਤਿਕਾਰ ਕਰ ਰਿਹਾ, ਤੁਹਾਡੀ ਗੱਲ ਮੰਨ ਰਿਹਾ। ਸੋ ਇਸ ਕਰਕੇ ਉਹਦੀ ਇੱਜ਼ਤ ਕਰਨ ਦੇ ਨਾਲ ਨਾਲ ਉਹਦੇ ਪਰਿਵਾਰ ਦੀ ਵੀ ਇੱਜ਼ਤ ਕੀਤੀ ਜਾਵੇ, ਕਿਉਂਕਿ ਉਹ ਇੱਕ ਚੰਗੀ ਪਰਵਰਿਸ਼ 'ਚ ਪਲਿਆ ਆ, ਉਹਨੂੰ ਇੱਕ ਚੰਗੀ ਪਰਵਰਿਸ਼ ਉਹਦੇ ਪੇਰੈਂਟਸ ਨੇ ਦਿੱਤੀ ਆ, ਉਹ ਚੰਗੇ ਮਾਹੌਲ 'ਚ ਰਿਹਾ, ਤੇ ਉਸ ਘਰ ਦਾ ਜਾ ਕੇ ਮਾਹੌਲ ਹੀ ਖਰਾਬ ਨਾ ਕਰ ਦਿੱਤਾ ਜਾਵੇ। ਉਹਦੇ ਰਿਸ਼ਤਿਆਂ ਦੇ ਨਾਲ ਉਹਨੂੰ ਜੋੜ ਕੇ ਰੱਖਿਆ ਜਾਵੇ ਤੇ ਆਪ ਵੀ ਉਹਦੇ ਰਿਸ਼ਤਿਆਂ ਦੀ ਕਦਰ ਕੀਤੀ ਜਾਵੇ। ਬਹੁਤ ਸਾਰੀਆਂ ਔਰਤਾਂ ਤੁਹਾਨੂੰ ਵੀ ਸਮਾਜ ਵਿੱਚ ਇਹੋ ਜਿਹੀਆਂ ਮਿਲ ਜਾਣਗੀਆਂ, ਜਿਹੜੀਆਂ ਕਿ ਪਤੀ ਦੀ ਇੱਜ਼ਤ ਵੀ ਘੱਟ ਕਰ ਦਿੰਦੀਆਂ ਵਾ ਤੇ ਉਹਦੇ ਪਰਿਵਾਰ ਨਾਲੋਂ ਵੀ ਉਹਨੂੰ ਤੋੜ ਕੇ ਰੱਖ ਦਿੰਦੀਆਂ। ਸੋ ਬਹੁਤ ਕਿਸਮਤ ਵਾਲੀਆਂ ਉਹ ਔਰਤਾਂ ਜਿਨ੍ਹਾਂ ਨੂੰ ਸਾਊ ਪਤੀ ਮਿਲੇ ਆ, ਤੇ ਉਹਨਾਂ ਦੀ ਕਦਰ ਕਰੋ, ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਤੇ ਚੱਲੋ। ਇਹ ਹੁੰਦੀਆਂ ਚੰਗੀਆਂ ਔਰਤਾਂ ਦੀਆਂ ਨਿਸ਼ਾਨੀਆਂ। ਤੇ ਫਿਰ ਇਹਨਾਂ ਸਾਊ ਮਰਦਾਂ ਨੂੰ ਸੰਭਾਲ ਕੇ ਰੱਖੋ ਤੇ ਪਰਮਾਤਮਾ ਦਾ ਸ਼ੁਕਰ ਕਰੋ ਕਿ ਤੁਹਾਨੂੰ ਇੰਨੀ ਦੁਨੀਆ ਦੇ ਵਿੱਚੋਂ ਇੱਕ ਸਾਊ ਪਤੀ ਮਿਲਿਆ ਆ।